ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਤਰਨ ਕੁਮਾਰ ਨਿੱਕਾ ਹੈ ਜੀ, ਪ੍ਰਧਾਨ ਸ਼੍ਰੀ ਸਾਲਾਸਰ ਬਾਲਾ ਜੀ ਕੀਰਤਨ ਮੰਡਲ। ਹੁਣ ਅਸੀਂ ਇਸੇ ਸੰਸਥਾ ਦੇ ਅੰਤਰਗਤ ਸ਼੍ਰੀ ਬਾਲਾ ਜੀ ਗਊ ਸੇਵਾ ਸੰਸਥਾਨ, ਜਿੱਥੇ ਗਊਆਂ ਦਾ ਰੱਖ ਰਖਾਵ ਹੁੰਦਾ ਹੈ ਔਰ ਉੱਥੇ ਟ੍ਰੀਟਮੈਂਟ ਵੀ ਕੀਤਾ ਜਾਂਦਾ ਹੈ। ਫਿਰ ਸੋਚਿਆ ਗਿਆ ਕਿ ਜਾਗਰਣ ਦੇ ਨਾਲ, ਸਮਾਜ ਸੇਵਾ ਦੇ ਨਾਲ ਇੱਥੇ ਇੱਕ ਥੋੜੀ ਜਿਹੀ ਘਾਟ ਸੀਗੀ। ਵੈਸੇ ਤਾਂ ਚਾਰੇ ਗਊਸ਼ਾਲਾ ਜਿਹੜੀਆਂ ਸਾਡੀਆਂ ਇੱਥੇ ਮੌੜ ਮੰਡੀ ਦੀਆਂ, ਬਹੁਤ ਅੱਛਾ ਕੰਮ ਕਰ ਰਹੀਆਂ ਔਰ ਦੂਸਰੀ ਗੱਲ ਕਿ ਬਹੁਤ ਗਊਆਂ ਦਾ ਉੱਥੇ ਰਖਾਵ ਵੀ ਹੈ, ਉਹਨਾਂ ਦਾ ਸਹੀ ਢੰਗ ਨਾਲ ਪਾਲਣ ਪੋਸ਼ਣ ਵੀ ਹੁੰਦਾ ਹੈ। ਔਰ ਥੋੜਾ ਜਿਹਾ ਕੀ ਸੀਗਾ ਕਿ ਜਿਵੇਂ 700 ਗਊ, 800 ਗਊ ਹੈ, ਕਿਸੇ ਕੋਲ 1000 ਗਊ ਹੈ, ਕਿਸੇ ਗਊਸ਼ਾਲਾ ਕੋਲ 1500 ਗਊ ਹੈ, ਵੀ ਅਸੀਂ ਉਹਨਾਂ ਦੀ ਜੋ ਮੁਸ਼ਕਲ ਹੈ ਉਹਨਾਂ ਨੂੰ ਥੋੜਾ ਜਿਹਾ ਧਿਆਨ ਦੇ ਵਿੱਚ ਰੱਖਦੇ ਹੋਏ ਵੀ ਆਪਾਂ ਇੱਕ ਹਸਪੀਟਲ ਖੋਲੀਏ ਜਿੱਥੇ ਕਿ ਅੱਛਾ ਵਾਤਾਵਰਨ, ਉਹਨਾਂ ਦਾ ਟ੍ਰੀਟਮੈਂਟ ਹੋ ਸਕੇ। ਹੁਣ ਉੱਥੇ ਗਊਆਂ ਦਾ ਹਸਪਤਾਲ ਬਣਾਇਆ ਗਿਆ, ਬਟ ਉੱਥੇ ਸਾਡੇ ਤਿੰਨ ਡਾਕਟਰ ਦੀ ਟੀਮ ਕੰਮ ਕਰ ਰਹੀ ਹੈ, ਸੇਵਾ ਕਰ ਰਹੀ ਹੈ। ਉਹਨਾਂ ਦੇ ਨਾਮ ਡਾਕਟਰ ਵਿਪਨ ਜੀ ਹੈ, ਜੋ ਕਿ ਸਾਡੇ ਸੰਸਥਾ ਦੇ ਔਰ ਹਸਪੀਟਲ ਦੇ ਚੇਅਰਮੈਨ ਵੀ ਹੈ। ਡਾਕਟਰ ਸਤੀਸ਼ ਜੀ ਹੈ, ਜੋ ਕਿ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਤੀਜਾ ਚੌਥਾ ਸਰਜਨ ਦਾ ਨੰਬਰ ਆਉਂਦਾ, ਉਹਨਾਂ ਦਾ ਨਾਮ ਆਉਂਦਾ ਹੈ। ਡਾਕਟਰ ਡੇਵਿਡ ਜੀ ਹੈ, ਉਹ ਵੀ ਸੇਵਾ ਸਵੇਰੇ ਸ਼ਾਮ ਕਰਦੇ ਨੇ। ਉੱਥੇ ਅਸੀਂ 10 ਗਊਆਂ ਦਾ ਆਲਰੇਡੀ ਟ੍ਰੀਟਮੈਂਟ ਕੀਤਾ ਜਾਂਦਾ ਹੈ, ਕਿਉਂਕਿ ਹਸਪੀਟਲ ਦੇ ਵਿੱਚ ਜੇ ਅਸੀਂ 100 200 ਗਊ ਕਰ ਦਾਂਗੇ ਤਾਂ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਊਗਾ। ਅਸੀਂ 8-10 ਗਊਆਂ ਉੱਥੇ ਜਿਹੜੀਆਂ ਕਿ ਮੇਜਰ ਐਕਸੀਡੈਂਟਡ ਹੈ ਜਾਂ ਕੋਈ ਕੋਈ ਕਿਸਮ ਦੀ ਬਿਮਾਰੀ ਨਾਲ ਗ੍ਰਸਤ ਨੇ, ਉਹਨਾਂ ਨੂੰ ਰੱਖਿਆ ਜਾਂਦਾ ਹੈ, ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸਾਡਾ ਪ੍ਰੋਸੈਸ ਹੈ ਕਿ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਛੱਡ ਦਿੱਤਾ ਜਾਵੇ। ਇਹ ਸਾਰਾ ਕੁਝ ਜੋ ਡਿਸਾਈਡ ਕਰਦਾ, ਸਾਡੀ ਡਾਕਟਰ ਦੀ ਟੀਮ ਹੀ ਡਿਸਾਈਡ ਕਰਦੀ ਹੈ, ਕਿਉਂਕਿ ਗਊਆਂ ਦੇ ਬਾਰੇ ਉਹਦੀ ਸੇਵਾ ਕਰਦੇ ਨੇ, ਧਰਮ ਦੇ ਵਿੱਚ ਕੰਮ ਲੱਗੇ ਨੇ, ਤਰੱਕੀਆਂ ਬਖਸ਼ੇ ਉਹਨਾਂ ਨੂੰ ਔਰ ਸਵਸਥ ਰੱਖੇ। ਇਹੀ ਮੈਂ ਕਹਿੰਦਾ, ਖਿਮਾ ਜਾਚਨਾ ਚਾਹੁੰਦਾ। ਜੈ ਗਊ ਮਾਤਾ ਦੀ, ਜੈ ਸ਼੍ਰੀ ਬਾਲਾ ਜੀ।
ਰਾਜੇਸ਼ ਕੁਮਾਰ ਜੀ, ਸਾਬਕਾ ਪ੍ਰਧਾਨ ਮਿਊਨਿਸਪਲ ਕੌਂਸਲ ਮੌੜ।
ਅੱਛਾ, ਇਹ ਜਿਹੜੀ ਸੰਸਥਾ ਖੁੱਲੀ ਗਊਆਂ ਬਿਮਾਰ ਗਊਆਂ ਦਾ ਇਲਾਜ ਕਰਦੀ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੌੜ ਮੰਡੀ ਇੱਕ ਇਤਿਹਾਸਕ ਮੰਡੀ ਹੈ, ਜਿਸ ਵਿੱਚ ਲੋਕ ਬਹੁਤ ਹੀ ਦਾਨੀ ਤੇ ਸੇਵਾਦਾਰ ਲੋਕ ਹੈ। ਇੱਥੇ ਮੰਡੀ ਦੇ ਵਿੱਚ ਚਾਰ ਪੰਜ ਗਊਸ਼ਾਲਾ ਲਗਾਤਾਰ ਚੱਲ ਰਹੀਆਂ, ਪਰ ਉਹਨਾਂ ਦੇ ਵਿੱਚ ਥੋੜਾ ਜਿਹਾ ਜੋ ਕੋਈ ਐਕਸੀਡੈਂਟਲ ਗਊਆਂ, ਉਹਨਾਂ ਨੂੰ ਲੈ ਕੇ ਉਹਨਾਂ ਦੇ ਇਲਾਜ ਲਈ ਥੋੜੀ ਜਿਹੀ ਘਾਟ ਸੀਗੀ। ਉਸ ਨੂੰ ਲੈ ਕੇ ਸਾਲਾਸਰ ਬਾਲਾ ਜੀ ਸੇਵਾ ਮੰਡਲ ਵੱਲੋਂ ਇੱਕ ਗਊ ਹਸਪਤਾਲ ਬਣਾਇਆ ਗਿਆ ਹੈ, ਜਿਸ ਵਿੱਚ ਫੱਟੜ ਅਤੇ ਬਿਮਾਰ ਗਊਆਂ ਦਾ ਹਰ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਤੇ ਉਹਨਾਂ ਦੇ ਆਪਰੇਸ਼ਨ ਕੀਤੇ ਜਾਂਦੇ ਆ, ਜੋ ਕਿ ਇੱਕ ਸ਼ਲਾਘਾਯੋਗ ਕਦਮ ਹੈ।
ਕਿਵੇਂ ਦੇਖਦੇ ਹੋ ਇਹ ਜਿਹੜੇ ਅਵਾਰਾ ਗਊਆਂ ਫਿਰਦੇ ਰਹਿੰਦੇ?
ਅਵਾਰਾ ਗਊਆਂ ਦੇ ਵਿੱਚ ਐਕਸੀਡੈਂਟ ਹੋਣ ਦਾ ਜ਼ਿਆਦਾ ਡਰ ਰਹਿੰਦਾ ਗਾ, ਇਸ ਲਈ ਇਹਦੀ ਜ਼ਰੂਰਤ ਸੀ ਹਸਪਤਾਲ ਦੀ, ਤੋਂ ਹਸਪਤਾਲ ਖੋਲ੍ਹ ਕੇ ਇਹਨਾਂ ਨੇ ਇੱਕ ਬਹੁਤ ਸ਼ਲਾਘਾਯੋਗ ਕਦਮ ਕੀਤਾ।
ਨਾਮ ਹੈ ਤੁਹਾਡਾ ਜੀ?
ਜੈ ਗਊ ਮਾਤਾ ਦੀ। ਮੇਰਾ ਨਾਮ ਕਪਿਲ ਸ਼ਰਮਾ ਹੈ, ਮੈਂ ਮੌੜ ਮੰਡੀ ਦਾ ਵਸਨੀਕ ਹਾਂ। ਮੈਂ ਪਿਛਲੇ ਕਈ ਸਾਲਾਂ ਤੋਂ ਮੌੜ ਮੰਡੀ ਦੇ ਵਿੱਚ ਕੋਈ ਗਾਵਾਂ ਦਾ ਹਸਪੀਟਲ ਨਹੀਂ ਸੀਗਾ, ਤਾਂ ਇੱਥੇ ਹੁਣ ਬਾਲਾ ਜੀ ਸੰਕੀਰਤਨ ਜਿਹੜੇ ਹੈਗੇ ਆ ਗਊ ਸੰਸਥਾਨ ਹੈ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ। ਇੱਥੇ ਪਿਛਲੇ ਲੰਬੇ ਸਮੇਂ ਤੋਂ ਗਊਆਂ ਦੀ ਬਿਮਾਰੀਆਂ ਸਮੱਸਿਆ ਆ ਰਹੀ ਸੀ, ਅਵਾਰਾ ਗਊਆਂ ਫਿਰਦੀਆਂ ਸੀਗੀਆਂ, ਉਹ ਉਹਨਾਂ ਚ ਕਈ ਜ਼ਖਮੀ ਹੋ ਜਾਂਦੀਆਂ ਸੀ, ਖੂਹਾਂ ਦੇ ਵਿੱਚ ਡਿੱਗ ਜਾਂਦੀਆਂ ਸੀਗੀਆਂ। ਇਹ ਸੰਸਥਾ ਦੇ ਮੈਂਬਰ ਆ ਜਿਹੜੇ ਉਹ ਖੂਹਾਂ ਦੇ ਵਿੱਚੋਂ ਕੱਢ ਕੇ ਗਊਆਂ ਵੰਸ਼ ਨੂੰ ਇੱਥੋਂ ਤੱਕ ਲਿਆ ਕੇ ਇੱਥੇ ਉਹਨਾਂ ਦਾ ਪ੍ਰੋਪਰ ਇਲਾਜ ਕਰਦੇ ਹੈਗੇ। ਇਹ ਬਹੁਤ ਹੀ ਇਲਾਕੇ ਵਿੱਚ ਖੁਸ਼ੀ ਦੀ ਗੱਲ ਹੈਗੀ ਕਿ ਪਹਿਲਾ ਮੇਰੇ ਖਿਆਲ ਦੇ ਵਿੱਚ ਬਠਿੰਡੇ ਜ਼ਿਲ੍ਹੇ ਦੇ ਵਿੱਚ ਪਹਿਲਾ ਗਊ ਸੰਸਥਾਨ ਸੇਵਾ ਸੰਸਥਾਨ ਹੈ ਜਿਹੜਾ ਇੱਥੇ ਗਊ ਮਾਤਾ ਹਸਪੀਟਲ ਬਣਾ ਰਿਹਾ ਹੈਗਾ। ਇਹਦੇ ਪੂਰੇ ਏਰੀਆ ਦੇ ਵਿੱਚ ਕੋਈ ਗਊ ਮਾਤਾ ਹਸਪੀਟਲ ਨਹੀਂ ਬਣਿਆ ਹੈਗਾ। ਤਾਂ ਮੈਂ ਇਸ ਦੀ ਬਹੁਤ ਸ਼ਲਾਘਾ ਕਰਦਾ ਇਸ ਸੰਸਥਾਨ ਦੀ। ਇਹਦੀ ਜਿਹੜੀ ਮੈਨੇਜਮੈਂਟ ਕਮੇਟੀ ਹੈਗੀ ਬਹੁਤ ਹੀ ਸੇਵਾ ਕਰ ਰਹੀ ਹੈ, ਸਵੇਰ ਸ਼ਾਮ ਡੇਲੀ ਆਪਦੀ ਨਿਗਰਾਨੀ ਦੇ ਵਿੱਚ ਇਹਨਾਂ ਦੇ ਰੱਖ ਰਹੀ ਹੈਗੀ, ਇਲਾਜ ਵਾਸਤੇ ਡੇਲੀ ਆ ਰਹੇ ਹੈਗੇ, ਡਾਕਟਰ ਸਾਹਿਬਾਨ ਆ ਰਹੇ ਹੈਗੇ। ਹੁਣ ਥੋੜੀ ਦੇਰ ਦੇ ਵਿੱਚ ਇਹ ਮੇਰੇ ਖਿਆਲ ਦੇ ਵਿੱਚ ਆਪਰੇਸ਼ਨ ਥੀਏਟਰ ਵੀ ਸ਼ੁਰੂ ਕਰ ਰਹੇ ਹੈਗੇ, ਤਾਂ ਕਿ ਇਹਨਾਂ ਦਾ ਗਊ ਵੰਸ਼ ਦਾ ਪ੍ਰੋਪਰ ਇਲਾਜ ਹੋ ਸਕੇ ਜੀ। ਜੈ ਗਊ ਮਾਤਾ ਦੀ।